ਇੱਕ ਸਟੱਡੀ ਆਈ ਹੈਗੀ ਹੈ ਜਿਹਦੇ ਅਕੋਰਡਿੰਗਲੀ 80% ਆਫ the women ਜਿਹੜੀਆਂ ਹੈਗੀਆਂ, ਉਹ ਪ੍ਰੋਬਲਮ ਲੈ ਕੇ ਆਉਂਦੀਆਂ ਮੈਰਿਜ ਦੇ ਵਿੱਚ, ਹੈ ਨਾ, ਜਾਂ ਰਿਲੇਸ਼ਨਸ਼ਿਪ ਦੇ ਵਿੱਚ। ਐਂਡ ਉਹਦੇ ਵਿੱਚ 69% ਪ੍ਰੋਬਲਮ ਇੱਦਾਂ ਦੀ ਹੁੰਦੀਆਂ ਜੋ ਕਿ ਕਹਿੰਦੇ ਪ੍ਰੈਕਟੀਕਲੀ ਸੋਲਵੇਬਲ ਹੋ ਹੀ ਨਹੀਂ ਸਕਦੀਆਂ, ਅਨਸੋਲਵੇਬਲ ਹੀ ਹੁੰਦੀਆਂ ਹੈਗੀਆਂ। ਸੋ ਮੋਸਟਲੀ ਜਿਹੜੀ ਸਟੱਡੀ ਸ਼ੋਅ ਇਹੀ ਕਰਦੀ ਹੈ ਵੀ ਜਿਹੜੀਆਂ ਮੈਰਿਜਸ ਹੈਗੀਆਂ, ਸੋ ਮੋਸਟਲੀ ਉਹਦੇ ਵਿੱਚ ਵਿਮਨਸ ਅਨਹੈਪੀ ਹੁੰਦੀਆਂ ਹੈਗੀਆਂ। ਮੈਨੂੰ ਲੱਗਦਾ ਪ੍ਰੋਬਲਮ ਜਿਹੜੀ ਅੱਜ ਕੱਲ੍ਹ ਜ਼ਿਆਦਾ ਆਉਂਦੀ ਹੈਗੀ ਰਿਲੇਸ਼ਨਸ਼ਿਪ ਦੇ ਵਿੱਚ, because couple ਨਾ ਜ਼ਿਆਦਾਤਰ ਡਿਸਕਸ ਹੀ ਨਹੀਂ ਕਰਦੇ ਆਪਣਾ ਫਿਊਚਰ ਵੀ ਕਿਸ ਤਰ੍ਹਾਂ ਹੋਊਗਾ, ਲਿਵਿੰਗ ਟੂਗੇਦਰ ਲਾਈਫ ਕਿੱਦਾਂ ਦੀ ਹੋਊਗੀ। Mostly they focus on wedding plan ਵੀ ਅਸੀਂ ਇੱਦਾਂ ਦਾ ਪਲਾਨ ਕਰਾਂਗੇ, ਸਾਡੀ ਬੱਲੇ ਬੱਲੇ ਹੋ ਜਾਏਗੀ, ਰਾਈਟ? ਜਾਂ ਫਿਰ ਵੱਧ ਤੋਂ ਵੱਧ ਹਨੀਮੂਨ ਕਾਈਂਡ ਆਫ, ਹੈ ਨਾ, ਚੀਜ਼ਾਂ। They just focus on those hairy fairy things ਜਿਹੜੀਆਂ ਬਹੁਤ ਸ਼ਾਰਟ ਲਿਵ ਹੁੰਦੀਆਂ ਹਨ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸਾਡਾ ਐਜ਼ ਏ ਕਪਲ ਸਟੈਂਸ ਕੀ ਹੈਗਾ ਫਾਈਨਾਂਸਸ ਦੇ ਉੱਪਰ, ਪੈਸੇ ਦੇ ਉੱਪਰ ਕੀ ਸਾਡਾ ਸਟੈਂਸ ਹੈ ਆਉਣ ਵਾਲੇ ਫਿਊਚਰ ਦੇ ਵਿੱਚ, ਚਾਈਲਡ ਦੇ ਉੱਪਰ ਸਾਡਾ, ਹੈ ਨਾ, ਬੱਚਿਆਂ ਦੇ ਉੱਪਰ ਸਾਡਾ ਕੀ ਸਟੈਂਸ ਹੈਗਾ।